ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਇਹ ਜਿਹੜਾ ਬੇਬੀ ਸਵੈਟਰ ਬਣਾਇਆ, 8-9 ਸਾਲ ਦੇ ਬੱਚੇ ਲਈ ਸਵੈਟਰ ਬਣਾਇਆ, ਜਾਂ ਪੂਰੀ ਬਾਂਹ ਦੀ ਇਸ ਤਰ੍ਹਾਂ ਕੋਟੀ ਕਹਿ ਲਓ, ਪੂਰੀ ਬਾਂਹ ਬਣਾਈ ਹੋਈ ਹੈ, ਇਸ ਤਰ੍ਹਾਂ ਬਟਨ ਪੱਟੀ ਗੋਲ ਗਲਾ ਬਣਾਇਆ। ਸਾਰਾ ਸਟੈਪ ਬਾय ਸਟੈਪ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ, ਠੀਕ ਹੈ। Back part, front part, pocket, button ਪੱਟੀ ਲੈਫਟ ਸਾਈਡ ਦੀ, ਰਾਈਟ ਸਾਈਡ ਦੀ, ਗੋਲ ਗਲਾ ਬਣਾਉਣਾ ਹੈ, ਮੈਂ ਤੁਹਾਡੇ ਨਾਲ ਸਾਂਝਾ ਕਰ ਚੁੱਕੀ ਹਾਂ। ਅੱਜ ਆਪਾਂ ਜਿਹੜੀ ਇਹਦੀ ਬਾਂਹ ਬਣਾਵਾਂਗੇ ਇਸ ਤਰ੍ਹਾਂ ਦੇਖੋ, ਲੈਫਟ ਸਾਈਡ ਤੇ ਰਾਈਟ ਸਾਈਡ ਦੀ ਜਿਹੜੀ ਬਾਂਹ ਇਹ ਸੇਮ ਹੀ ਬਣਦੀ ਹੈ, ਠੀਕ ਹੈ। ਇੱਕੋ ਜਿਹੇ ਕੁੰਡੇ ਘਟਾਉਣੇ ਆ, ਇੱਕੋ ਜਿਹੇ ਕੁੰਡੇ ਰੱਖਣੇ ਆ ਆਪਾਂ, ਸੇਮ ਹੀ ਕਾਟ ਪਾਉਣੀ ਆ, ਠੀਕ ਹੈ। ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜੀ ਇਹ ਬਾਂਹ ਬਣਾਉਣੀ ਦੱਸੂੰਗੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਬਾਂਹ ਬਣਾਉਣ ਲਈ ਦੇਖੋ ਲਏ ਆ ਮੈਂ ਇੱਥੇ 31 ਕੁੰਡੇ ਲਏ ਆ, 31 ਕੁੰਡੇ, ਠੀਕ ਹੈ। 31 ਕੁੰਡਿਆਂ ਤੋਂ ਬਾਅਦ ਇਸ ਤਰ੍ਹਾਂ ਬਾਰਡਰ ਬਣਾਇਆ, ਇੱਕ ਉਲਟਾ ਇੱਕ ਸਿੱਧਾ, ਇੱਕ ਉਲਟਾ ਇੱਕ ਸਿੱਧਾ ਕੁੰਡਾ, ਠੀਕ ਹੈ। ਜਿਹੜਾ ਆਪਣਾ ਇਹ ਬਾਰਡਰ ਹੈ 2 ਇੰਚ ਦਾ ਬਾਰਡਰ ਬਣਾਇਆ ਹੈ। 2 ਇੰਚ ਦਾ ਬਾਰਡਰ ਬਣਾਉਣ ਤੋਂ ਬਾਅਦ 10 ਕੁੰਡੇ ਜਿਹੜੇ ਉੱਪਰ ਮੈਂ ਵਧਾਏ ਆ, ਤਾਂ 41 ਕੁੰਡੇ ਉੱਪਰ ਮੇਰੇ ਕੋਲ ਹੋ ਗਏ ਇੱਥੇ 41 ਕੁੰਡੇ। ਉਸ ਤੋਂ ਬਾਅਦ 1 ਇੰਚ ਦੀ ਬੁਣਾਈ ਇਸ ਤਰ੍ਹਾਂ ਮੈਂ ਕੀਤੀ ਹੈ। ਹੁਣ ਜਿਹੜਾ ਆਪਾਂ ਕੁੰਡੇ ਜਿਹੜੇ ਆਪਾਂ ਬਾਂਹ ਦੀ ਸ਼ੇਪ ਦੇਣੀ ਹੈ ਇਸ ਤਰ੍ਹਾਂ, ਠੀਕ ਹੈ। ਤਾਂ ਕੁੰਡੇ ਜਿਹੜੇ ਕਿਸ ਤਰ੍ਹਾਂ ਵਧਾਉਣੇ ਆ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਪਹਿਲਾਂ ਇੱਕ ਕੁੰਡਾ ਆਪਾਂ ਇਸ ਤਰ੍ਹਾਂ ਬਣਾਉਣਾ ਹੈ, ਠੀਕ ਹੈ, ਬਣਾ ਲਿਆ। ਹੁਣ ਆਪਾਂ ਇੱਕ ਕੁੰਡਾ ਵਧਾਉਣਾ ਇਸ ਤਰ੍ਹਾਂ। ਕੁੰਡਾ ਤੁਸੀਂ ਕਿਸੇ ਤਰ੍ਹਾਂ ਵੀ ਵਧਾ ਸਕਦੇ ਹੋ ਜਿਸ ਤਰ੍ਹਾਂ ਤੁਹਾਨੂੰ ਆਸਾਨ ਲੱਗੇ, ਪਰ ਮੈਂ ਇਸ ਤਰ੍ਹਾਂ ਕੁੰਡਾ ਵਧਾਉਂਗੀ। ਦੇਖੋ ਨੀਚੇ ਤੋਂ ਜਿਹੜਾ ਇਸ ਤਰ੍ਹਾਂ ਇਹ ਥ੍ਰੈਡ ਉਠਾਉਣਾ, ਦੇਖੋ ਜਿਹੜਾ ਇਹ ਥ੍ਰੈਡ ਹੈ ਇਸ ਤਰ੍ਹਾਂ ਉਠਾ ਕੇ ਸਿਲਾਈ ਉੱਪਰ ਲੈ ਲੈਣਾ, ਬੈਕ ਸਾਈਡ ਤੋਂ ਬਣਾ ਦੇਣਾ, ਠੀਕ ਹੈ। ਕੁੰਡਾ ਵੱਧ ਗਿਆ ਆਪਣਾ। ਹੁਣ ਸਾਰੀ ਸਿਲਾਈ ਆਪਣੇ ਕੋਲ ਸਿੱਧੇ ਕੁੰਡੇ ਇਸ ਤਰ੍ਹਾਂ ਸਿੱਧੇ ਬਣਾ ਲੈਣੇ। ਜੇਕਰ ਤੁਸੀਂ ਕੋਈ ਡਿਜ਼ਾਈਨ ਬਣਾ ਰਹੇ ਆ ਤਾਂ ਡਿਜ਼ਾਈਨ ਬਣਾ ਲੈਣਾ ਲਾਸਟ ਦੇ ਇੱਕ ਕੁੰਡੇ ਤੱਕ। ਇਸੇ ਤਰ੍ਹਾਂ ਆਪਾਂ ਬੁਣਾਈ ਕਰ ਲੈਣੀ ਹੈ। ਜਿਹੜਾ ਇਹ ਸਵੈਟਰ ਹੈ ਮੈਂ 7-8 ਸਾਲ ਦੇ ਬੱਚੇ ਲਈ ਬਣਾ ਰਹੀ ਹਾਂ, ਤਾਂ ਬਾਰਡਰ ਦੇ 31 ਕੁੰਡੇ ਰੱਖੇ, ਉੱਪਰ 10 ਕੁੰਡੇ ਵਧਾ ਕੇ 41 ਕੁੰਡੇ ਹੋ ਗਏ। ਤੁਸੀਂ ਜਿੰਨੇ ਵੀ ਕੁੰਡੇ ਤੁਹਾਨੂੰ ਚਾਹੀਦੇ ਹੋਣਗੇ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਉੱਪਰ ਇਸੇ ਤਰ੍ਹਾਂ ਬੁਣਾਈ ਕਰਨੀ ਹੈ। ਦੇਖੋ ਲਾਸਟ ਦੇ ਇੱਕ ਕੁੰਡੇ ਤੱਕ ਮੈਂ ਇਸੇ ਤਰ੍ਹਾਂ ਬਣਾਉਂਗੀ।
ਲਾਸਟ ਤੇ ਇੱਕ ਕੁੰਡਾ ਰਹਿ ਗਿਆ। ਹੁਣ ਉਸੇ ਤਰ੍ਹਾਂ ਆਪਾਂ ਕੁੰਡਾ ਉਠਾਉਣਾ ਨੀਚੇ ਤੋਂ। ਦੇਖੋ, ਇਹ ਥ੍ਰੈਡ ਉਠਾਵਾਂਗੇ ਨੀਚੇ ਤੋਂ, ਇਸ ਤਰ੍ਹਾਂ ਸਿਲਾਈ ਉੱਪਰ ਕਰਾਂਗੇ, ਫਿਰ ਬੈਕ ਸਾਈਡ ਤੋਂ ਬਣਾ ਦਾਂਗੇ ਇਸ ਤਰ੍ਹਾਂ। ਇੱਕ ਕੁੰਡਾ ਆਪਣਾ ਇੱਧਰ ਕੰਨੀ ਤੇ ਵੱਧ ਗਿਆ ਦੇਖੋ, ਤੇ ਇੱਕ ਕੁੰਡਾ ਆਪਣਾ ਇੱਧਰ ਕੰਨੀ ਤੇ ਵੱਧ ਗਿਆ, ਠੀਕ ਹੈ। ਇੱਥੇ ਆਪਾਂ ਮਾਰਕ ਲਗਾਵਾਂਗੇ ਤਾਂ ਜੋ ਆਪਾਂ ਨੂੰ ਪਤਾ ਲੱਗ ਸਕੇ ਵੀ ਜਿਹੜਾ ਆਪਾਂ ਕੁੰਡਾ ਇੱਥੇ ਵਧਾਇਆ ਸੀ। ਕੋਈ ਵੀ ਮਾਰਕ ਤੁਸੀਂ ਲਗਾ ਸਕਦੇ ਹੋ ਇਸ ਤਰ੍ਹਾਂ, ਠੀਕ ਹੈ। ਮੈਂ ਸੇਫਟੀ ਪੈਨ ਲਗਾਇਆ। ਉਲਟੀ ਸਿਲਾਈ ਸਾਰੀ ਆਪਾਂ ਉਲਟੀ ਬਣਾ ਲੈਣੀ। ਜਿਹੜੇ ਕੁੰਡੇ ਆਪਾਂ ਉਠਾਏ ਆ, ਕੁੰਡੇ ਵਧਾਏ, ਉਹਨਾਂ ਨੂੰ ਵੀ ਆਪਾਂ ਉਲਟਾ ਬਣਾ ਲੈਣਾ ਇਸ ਤਰ੍ਹਾਂ। ਸਾਰੀ ਲਾਈਨ ਆਪਾਂ ਉਲਟੀ ਬਣਾ ਲਾਂਗੇ, ਠੀਕ ਹੈ, ਇਸ ਤਰ੍ਹਾਂ। ਉਲਟੀ ਸਿਲਾਈ ਜਿਹੜੀ ਆਪਾਂ ਕੰਪਲੀਟ ਕਰ ਲਈ, ਦੇਖੋ ਇਸ ਤਰ੍ਹਾਂ। ਹੁਣ ਆਪਾਂ ਹਰੇਕ ਚੌਥੀ ਸਿਲਾਈ ਤੇ ਕੁੰਡਾ, ਇੱਕ ਇਧਰੋਂ ਕੁੰਡਾ ਵਧਾਉਣਾ, ਇੱਕ ਇਧਰੋਂ, ਹਰੇਕ ਚੌਥੀ ਸਿਲਾਈ ਤੇ। ਜਿਵੇਂ ਹੁਣ ਇੱਕ ਸਿੱਧੀ ਸਿਲਾਈ ਤੇ ਇੱਥੇ ਮੈਂ ਕੁੰਡਾ ਵਧਾਇਆ, ਠੀਕ ਹੈ, ਇੱਕ ਉਲਟੀ ਸਿਲਾਈ ਬਣਾਈ, ਇੱਕ ਸਿੱਧੀ ਬਣਾਈ, ਦੋ, ਫਿਰ ਇੱਕ ਤੀਸਰੀ ਉਲਟੀ, ਫਿਰ ਚੌਥੀ ਤੇ ਫਿਰ ਦੋਨਾਂ ਕੰਨੀਆਂ ਤੋਂ ਇਸੇ ਤਰ੍ਹਾਂ ਕੁੰਡੇ ਵਧਾਉਂਦੀ ਜਾਊਂਗੀ ਮੈਂ, ਠੀਕ ਹੈ। 11 ਇੰਚ ਦੀ ਲੰਬਾਈ ਕੰਪਲੀਟ ਕਰਨੀ ਹੈ ਮੈਂ ਤੇ 60 ਕੁੰਡੇ ਜਿਹੜੇ 60 ਕੁੰਡੇ ਮੈਨੂੰ ਉੱਪਰ ਚਾਹੀਦੇ, ਕਿਉਂਕਿ ਜਿਹੜੇ ਸਵੈਟਰ ਦੇ ਬਾਰਡਰ ਦੇ 60 ਕੁੰਡੇ ਆਪਾਂ ਰੱਖੇ ਆ, 63 ਕੁੰਡੇ, ਤਾਂ 60 ਜਾਂ 60 62 ਜਾਂ 63 ਕੁੰਡੇ ਆਪਾਂ ਕਰ ਲੈਣੇ, ਠੀਕ ਹੈ। 60 ਕੁੰਡੇ ਮੈਂ ਕਰੂੰਗੀ, ਕਿਉਂਕਿ ਜਿੰਨੇ ਆਪਾਂ ਕੁੰਡੇ ਸਵੈਟਰ ਦੇ ਬਾਰਡਰ ਦੇ ਰੱਖੇ ਹੋਣਗੇ, ਉਨੇ ਹੀ ਕੁੰਡੇ ਉੱਪਰ ਆਪਾਂ ਬਾਂਹ ਦੇ ਜਿਹੜੇ ਪੂਰੇ ਕਰਨੇ ਹੁੰਦੇ। ਉਸ ਤੋਂ ਬਾਅਦ ਮੋਢਿਆਂ ਦੀ ਕਟਾਈ ਪਾਉਣੀ ਹੁੰਦੀ ਹੈ। ਤਾਂ ਮੈਂ ਇਸ ਤਰ੍ਹਾਂ ਬਣਾਉਂਦੀ ਜਾਊਂਗੀ, 11 ਇੰਚ ਲੰਬਾਈ ਕੰਪਲੀਟ ਕਰੂੰਗੀ, ਦੋਨਾਂ ਕੰਨੀਆਂ ਤੋਂ ਹਰੇਕ ਚੌਥੀ ਸਿਲਾਈ ਤੇ ਇੱਕ ਇੱਕ ਕੁੰਡਾ ਵਧਾਉਂਦੀ ਜਾਊਂਗੀ। 11 ਇੰਚ ਲੰਬਾਈ ਕੰਪਲੀਟ ਕਰਕੇ ਉਸ ਤੋਂ ਬਾਅਦ ਜਿਹੜੀ ਆਪਾਂ ਮੋਢਿਆਂ ਦੀ ਕਟਾਈ ਪਾਵਾਂਗੇ, ਠੀਕ ਹੈ।
ਦੇਖੋ, ਹੁਣ ਦੋਨਾਂ ਸਾਈਡਾਂ ਤੋਂ ਹਰੇਕ ਚੌਥੀ ਸਿਲਾਈ ਤੇ ਮੈਂ ਇੱਕ ਇੱਕ ਕੁੰਡਾ ਵਧਾਉਂਦੀ ਗਈ ਹਾਂ, ਠੀਕ ਹੈ। ਜਿਹੜੀ ਇਹਦੀ ਲੰਬਾਈ ਆ ਉਹ ਵੀ 11 ਇੰਚ ਕੰਪਲੀਟ ਹੋ ਗਈ ਤੇ ਜਿਹੜੇ ਕੁੰਡੇ ਆ ਇੱਥੇ ਮੇਰੇ ਕੋਲ 60 ਕੁੰਡੇ ਹੋ ਗਏ। ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ। ਮੈਨੂੰ ਇੱਥੇ 11 ਇੰਚ ਲੰਬਾਈ ਚਾਹੀਦੀ ਸੀ ਤਾਂ ਮੈਂ 11 ਇੰਚ ਲੰਬਾਈ ਜਿਹੜੀ ਕੰਪਲੀਟ ਕਰ ਲਈ ਬਾਰਡਰ ਤੋਂ ਲੈ ਕੇ ਉੱਪਰ ਤੱਕ, ਠੀਕ ਹੈ। ਹੁਣ ਆਪਾਂ ਮੋਢਿਆਂ ਦੀ ਕਟਾਈ ਪਾਉਣੀ ਹੈ। ਕਟਾਈ ਆਪਾਂ ਉਸੇ ਤਰ੍ਹਾਂ ਪਾਉਣੀ ਜਿਵੇਂ ਆਪਾਂ ਬੈਕ ਪਾਰਟ ਦੀ ਤੇ ਫਰੰਟ ਪਾਰਟ ਦੀ ਪਾਈ ਹੈ ਸਵੈਟਰ ਦੇ, ਉਸੇ ਤਰ੍ਹਾਂ ਆਪਾਂ ਕਟਾਈ ਪਾਉਣੀ। ਜਿੰਨੇ ਜਿੰਨੇ ਕੁੰਡੇ ਆਪਾਂ ਕਟਾਈ ਹੋਣਗੇ ਦੋਨਾਂ ਸਾਈਡਾਂ ਤੋਂ ਉਸੇ ਤਰ੍ਹਾਂ ਕੁੰਡੇ ਘਟਾਉਣੇ ਆ। ਤਾਂ ਇਸ ਤਰ੍ਹਾਂ ਦੋ ਕੁੰਡਿਆਂ ਦਾ ਪਹਿਲਾਂ ਇੱਕ ਬਣਾਉਂਗੀ ਮੈਂ। ਇਸ ਤਰ੍ਹਾਂ ਇੱਕ ਕੁੰਡਾ ਘਟ ਗਿਆ, ਵਾਪਸ ਸਿਲਾਈ ਤੇ ਕਰਕੇ ਦੋ ਕੁੰਡਿਆਂ ਦਾ ਇੱਕ ਬਣਾਇਆ, ਦੋ ਕੁੰਡੇ ਘਟ ਗਏ, ਠੀਕ ਹੈ। ਬਾਕੀ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ ਲਾਸਟ ਤੱਕ। ਫਿਰ ਇਧਰਲੀ ਸਾਈਡ ਤੋਂ ਆਪਾਂ ਉਲਟੀ ਸਾਈਡ ਤੋਂ ਕਟਾਈ ਪਾਵਾਂਗੇ, ਕੁੰਡੇ ਆਪਾਂ ਇੱਕੋ ਜਿਹੇ ਘਟਾਉਣੇ ਆ, ਠੀਕ ਹੈ। ਸਿੱਧੀ ਸਿਲਾਈ ਕੰਪਲੀਟ ਕਰਨ ਤੋਂ ਬਾਅਦ ਮੈਂ ਆ ਗਈ ਉਲਟੀ ਸਾਈਡ ਤੇ। ਤਾਂ ਉਸੇ ਤਰ੍ਹਾਂ ਆਪਾਂ ਜਿੰਨੇ ਕੁੰਡੇ ਇੱਧਰ ਘਟਾਏ ਆ ਉਨੇ ਕੁੰਡੇ ਘਟਾਵਾਂਗੇ। ਬਸ ਆਪਾਂ ਇਸ ਤਰ੍ਹਾਂ ਉਲਟੀ ਸਿਲਾਈ ਦਾ ਇਸ ਤਰ੍ਹਾਂ ਕੁੰਡੇ ਘਟਾਵਾਂਗੇ, 2 ਦਾ 1, ਫਿਰ 2 ਦਾ 1, ਬਾਕੀ ਸਾਰੀ ਸਿਲਾਈ ਉਲਟੀ ਬਣਾਵਾਂਗੇ। ਇਸੇ ਤਰ੍ਹਾਂ ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ। ਉਲਟੀ ਸਿਲਾਈ ਕੰਪਲੀਟ ਹੋ ਗਈ, ਫਿਰ ਆਪਾਂ ਆ ਗਏ ਸਿੱਧੀ ਸਿਲਾਈ ਤੇ। ਦੋ ਕੁੰਡੇ ਘਟਾਏ ਸੀ ਪਹਿਲਾਂ, ਹੁਣ ਫਿਰ ਆਪਾਂ ਜਿਹੜੇ ਦੋ ਕੁੰਡੇ ਘਟਾਵਾਂਗੇ, 2 ਦਾ 1 ਬਣਾਵਾਂਗੇ, ਵਾਪਸ ਸਿਲਾਈ ਤੇ ਕੁੰਡਾ ਕਰਾਂਗੇ, 2 ਦਾ 1 ਬਣਾਵਾਂਗੇ, ਠੀਕ ਹੈ। ਬਾਕੀ ਸਾਰੀ ਸਿਲਾਈ ਜੇਕਰ ਤੁਹਾਡਾ ਕੋਈ ਡਿਜ਼ਾਈਨ ਹੈ ਡਿਜ਼ਾਈਨ ਬਣਾ ਲੈਣਾ। ਸਿੱਧੀ ਸਿਲਾਈ ਮੇਰੇ ਕੋਲ ਇੱਥੇ ਬਣਾ ਰਹੀ ਮੈਂ, ਤਾਂ ਸਿੱਧੀ ਸਿਲਾਈ ਬਣਾ ਕੇ ਕੰਪਲੀਟ ਕਰੂੰਗੀ। ਉਲਟੀ ਸਿਲਾਈ ਕੰਪਲੀਟ ਹੋ ਗਈ, ਸੌਰੀ ਸਿੱਧੀ ਸਿਲਾਈ ਕੰਪਲੀਟ ਹੋ ਗਈ, ਵਾਪਸ ਆ ਗਏ ਉਲਟੀ ਸਾਈਡ ਤੇ। ਪਹਿਲਾਂ ਆਪਾਂ ਦੋ ਕੁੰਡੇ ਘਟਾਏ, ਹੁਣ ਫੇਰ ਆਪਾਂ ਦੋ ਕੁੰਡੇ ਘਟਾਵਾਂਗੇ ਇਸ ਤਰ੍ਹਾਂ, 2 ਦਾ 1, ਵਾਪਸ ਕੁੰਡਾ ਸਿਲਾਈ ਤੇ 2 ਦਾ 1, ਬਾਕੀ ਸਾਰੀ ਸਿਲਾਈ ਉਲਟੀ ਹੈ ਤਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਉਲਟੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਫਿਰ ਆ ਗਏ ਆਪਾਂ ਸਿੱਧੀ ਸਾਈਡ, ਦੋ ਕੁੰਡੇ ਘਟਾਏ, ਦੋ ਘਟਾਏ, ਹੁਣ ਆਪਾਂ ਇੱਕ ਕੁੰਡਾ ਘਟਾਉਣਾ ਇਸ ਤਰ੍ਹਾਂ, ਠੀਕ ਹੈ। ਬਾਕੀ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਸਿੱਧੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਫਿਰ ਉਲਟੀ ਸਿਲਾਈ ਤੇ ਇੱਕ ਕੁੰਡਾ ਆਪਾਂ ਇੱਧਰੋਂ ਘਟਾਵਾਂਗੇ। ਦੇਖੋ, ਹੁਣ ਦੋਨਾਂ ਸਾਈਡਾਂ ਤੋਂ ਆਪਣੀ 2 2 4 ਤੇ 1 5 5 5 ਕੁੰਡੇ ਜਿਹੜੇ ਘਟ ਗਏ, ਠੀਕ ਹੈ। ਮੋਢਿਆਂ ਦੀ ਜਿਹੜੀ ਬਾਂਹ ਦੀ ਕਟਾਈ ਆ ਉਹ ਇਸ ਤਰ੍ਹਾਂ ਪੈ ਗਈ।
ਹੁਣ ਦੋਨਾਂ ਸਾਈਡਾਂ ਤੋਂ ਆਪਣੇ 5-5 ਕੁੰਡੇ ਘਟ ਗਏ, ਦੇਖੋ ਇਸ ਤਰ੍ਹਾਂ। ਹੁਣ ਅੱਗੇ ਜਿਹੜੀ ਆਪਾਂ ਕਟਾਈ ਪਾਉਣੀ ਆ, ਜਿੰਨੀ ਆਪਾਂ ਮੋਢੇ ਦੀ ਲੰਬਾਈ ਰੱਖੀ ਹੋਊਗੀ ਉਹਦੇ ਹਾਫ ਤੱਕ, ਜਿਵੇਂ ਹੁਣ ਮੇਰੇ ਕੋਲ 7 ਇੰਚ ਮੋਢੇ ਦੀ ਲੰਬਾਈ ਹੈ, ਤਾਂ 3.5 ਇੰਚ ਤੱਕ ਮੈਂ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਘਟਾਉਂਦੀ ਜਾਊਂਗੀ, ਇੱਕ ਕੁੰਡਾ ਇੱਧਰੋਂ, ਇੱਕ ਕੁੰਡਾ ਇੱਧਰੋਂ, ਠੀਕ ਹੈ। ਜੇਕਰ ਤੁਸੀਂ ਵੱਡਿਆਂ ਲਈ ਸਵੈਟਰ ਕੋਟੀ ਬਣਾ ਰਹੇ ਹੋ ਤੇ ਬਾਂਹ ਬਣਾਉਣੀ ਹੈ, ਇਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ। 7 ਇੰਚ ਮੇਰੇ ਕੋਲ ਜਿਹੜੀ ਮੋਢੇ ਦੀ ਲੰਬਾਈ ਹੈ, 3.5 ਇੰਚ ਤੱਕ, ਹਾਫ ਤੱਕ ਮੈਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਂਗੀ। ਜੇਕਰ ਤੁਹਾਡੇ ਕੋਲ ਮੋਢੇ ਦੀ ਲੰਬਾਈ ਜ਼ਿਆਦਾ, ਜਿਵੇਂ 8 ਇੰਚ, 9 ਇੰਚ ਜਾਂ 10 ਇੰਚ, ਹਾਫ ਤੱਕ ਤੁਸੀਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ। ਪਹਿਲਾਂ ਮੈਂ 3.5 ਇੰਚ ਜਿਹੜੀ ਇਹ ਬਣਾ ਕੇ ਕੰਪਲੀਟ ਕਰ ਲੈਣੀ, ਫਿਰ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਅੱਗੇ। ਹੁਣ ਜਿਹੜੀ ਬਾਂਹ ਦੀ ਬਣਾਈ ਹੈ, ਇਸ ਤਰ੍ਹਾਂ ਮੈਂ 3.5 ਇੰਚ ਕਰ ਲਈ, ਠੀਕ ਹੈ। ਕਟਾਈ ਪਾਉਣ ਤੋਂ ਬਾਅਦ ਇੱਕ ਇੱਕ ਕੁੰਡਾ ਮੈਂ ਘਟਾਉਂਦੀ ਗਈ ਦੋਨਾਂ ਸਾਈਡਾਂ ਤੋਂ, 3.5 ਇੰਚ ਦੀ ਜਿਹੜੀ ਇਸ ਤਰ੍ਹਾਂ ਕਟਾਈ ਆਪਣੀ ਪੈ ਗਈ। ਹੁਣ ਉੱਪਰ ਦੇਖੋ ਆਪਾਂ ਜਿਹੜੀ ਕਟਾਈ ਪਾਉਣੀ ਆ, ਹੁਣ ਦੋਨਾਂ ਸਾਈਡਾਂ ਤੋਂ ਆਪਾਂ ਕਿੰਨੇ ਕਿੰਨੇ ਕੁੰਡੇ ਜਿਹੜੇ ਘਟਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਕੁੰਡਾ ਜਿਹੜਾ ਸਿਲਾਈ ਉੱਪਰ, ਦੋ ਕੁੰਡਿਆਂ ਦਾ ਇੱਕ ਬਣਾਇਆ ਇਸ ਤਰ੍ਹਾਂ, ਫਿਰ ਕੁੰਡਾ ਸਿਲਾਈ ਉੱਪਰ, ਦੋ ਕੁੰਡਿਆਂ ਦਾ ਇੱਕ ਬਣਾਇਆ, ਠੀਕ ਹੈ। ਤਿੰਨ ਕੁੰਡੇ ਦੇਖੋ ਆਪਣੇ ਕੋਲ ਘਟ ਗਏ। ਬਾਕੀ ਜਿਹੜੇ ਵਿੱਚ ਕੁੰਡੇ ਲਾਸਟ ਦੇ ਸਾਰੇ ਕੁੰਡੇ ਸਿੱਧੇ ਬਣਾਵਾਂਗੇ ਇਸ ਤਰ੍ਹਾਂ ਲਾਸਟ ਤੱਕ ਮਤਲਬ। ਦੇਖੋ ਲਾਸਟ ਤੱਕ ਸਾਰੇ ਕੁੰਡੇ ਆਪਾਂ ਇਸੇ ਤਰ੍ਹਾਂ ਬਣਾ ਲਏ, ਠੀਕ ਹੈ। ਹੁਣ ਉਲਟੀ ਸਾਈਡ ਤੋਂ ਇਧਰਲੀ ਸਾਈਡ ਵੀ ਆਪਾਂ ਕਟਾਈ ਪਾਵਾਂਗੇ। ਤਿੰਨ ਕੁੰਡੇ ਆਪਾਂ ਇਧਰੋਂ ਘਟਾਵਾਂਗੇ। ਦੋ ਕੁੰਡਿਆਂ ਦਾ ਇੱਕ ਬਣਾਇਆ, ਕੁੰਡਾ ਘਟ ਗਿਆ, ਵਾਪਸ ਕੁੰਡਾ ਸਿਲਾਈ ਤੇ ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ। ਹੁਣ ਦੋਨਾਂ ਸਾਈਡਾਂ ਤੋਂ ਆਪਾਂ ਤਿੰਨ ਤਿੰਨ ਕੁੰਡੇ ਜਿਹੜੇ ਘਟਾਉਂਦੇ ਜਾਵਾਂਗੇ ਹਰੇਕ ਸਿਲਾਈ ਵਿੱਚ।
ਉੱਪਰ ਜਦੋਂ ਆਪਣੇ ਕੋਲ 6 ਜਾਂ 8 ਕੁੰਡੇ ਬਚ ਜਾਣਗੇ ਤਾਂ ਕਟਾਈ ਆਪਾਂ ਬੰਦ ਕਰ ਦਿਆਂਗੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਪਹਿਲਾਂ ਹਰੇਕ ਸਿਲਾਈ ਵਿੱਚ ਇਸੇ ਤਰ੍ਹਾਂ ਮੈਂ ਦੋਨਾਂ ਸਾਈਡਾਂ ਤੋਂ ਤਿੰਨ ਤਿੰਨ ਕੁੰਡੇ ਘਟਾਉਂਦੀ ਜਾਊਂਗੀ, ਠੀਕ ਹੈ। ਸਾਈਡਾਂ ਤੋਂ ਤਿੰਨ ਤਿੰਨ ਕੁੰਡੇ ਘਟਾਉਂਦੀ ਆਈ ਹਾਂ ਮੈਂ, ਤੇ ਇਸ ਤਰ੍ਹਾਂ ਕਟਾਈ ਪੈ ਗਈ। ਹੁਣ ਇੱਥੇ ਮੇਰੇ ਕੋਲ 7 ਕੁੰਡੇ ਰਹਿ ਗਏ, ਠੀਕ ਹੈ। ਹੁਣ ਆਪਾਂ 7 ਕੁੰਡਿਆਂ ਨੂੰ ਬੰਦ ਕਰ ਦੇਣਾ। ਦੋ ਕੁੰਡਿਆਂ ਦਾ ਇੱਕ ਬਣਾਉਂਗੀ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਫਿਰ ਦੋ ਕੁੰਡਿਆਂ ਦਾ ਇੱਕ ਬਣਾਇਆ, ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਬਣਾਇਆ, ਦੋ ਕੁੰਡਿਆਂ ਦਾ ਇੱਕ, ਦੋ ਕੁੰਡਿਆਂ ਦਾ ਇੱਕ, ਠੀਕ ਹੈ। ਇਸ ਤਰ੍ਹਾਂ ਇੱਥੇ ਆਪਾਂ ਨੋਟ ਲਗਾ ਦਿਆਂਗੇ। ਹੁਣ ਥ੍ਰੈਡ ਨੂੰ ਜਿਹੜਾ ਕੱਟ ਲੈਣਾ, ਨੋਟ ਲਗਾ ਦੇਣੀ ਹੈ। ਦੇਖੋ ਹੁਣ ਇਸ ਤਰ੍ਹਾਂ ਜਿਹੜੀ ਬਾਂਹ ਦੀ ਬਹੁਤ ਹੀ ਸੋਹਣੀ ਸ਼ੇਪ ਆਈ ਹੈ। ਇਸ ਤਰ੍ਹਾਂ ਜਿਹੜੀ ਬਾਂਹ ਬਣ ਕੇ ਤਿਆਰ ਹੋਈ ਹੈ। ਦੇਖੋ ਉੱਪਰ ਜਿਹੜੀ ਇਸ ਤਰ੍ਹਾਂ ਗਲਾਈ ਬਣ ਕੇ ਆਈ ਹੈ। ਇਸ ਤਰ੍ਹਾਂ ਕਟਿੰਗ ਹੋਈ ਹੈ ਬਾਂਹ ਦੀ, ਦੇਖੋ, ਠੀਕ ਹੈ। ਇਸੇ ਤਰ੍ਹਾਂ ਆਪਾਂ ਦੂਸਰੀ ਬਾਂਹ ਤਿਆਰ ਕਰ ਲੈਣੀ ਹੈ। ਦੋਨੇ ਬਾਹਾਂ ਸੇਮ ਤਿਆਰ ਹੋਣਗੀਆਂ, ਲੈਫਟ ਤੇ ਰਾਈਟ ਇੱਕੋ ਜਿਹੀ ਕਟਿੰਗ ਪੈਣੀ ਹੈ, ਸੇਮ ਬਾਹਾਂ ਦੋਨੇ ਤਿਆਰ ਹੋਣਗੀਆਂ, ਠੀਕ ਹੈ।